ਜੇ ਅਸੀਂ ਕੇਸਰੀ ਝੰਡੇ ਨੂੰ ਜਿੱਦਣੇ ਹੱਥ ਪਾ ਲਿਆ ਨਾ, ਉਹ ਦਿਨ ਸੈਂਟਰ ਦੀ ਤੇ ਪੰਜਾਬ ਸਰਕਾਰ ਦੀ ਚੀਕ ਵੱਜੂਗੀ।
ਬਾਈ ਦੀਪ ਸਿੱਧੂ ਨੇ ਸੱਚ ਕਹੀ ਸੀਗੀ। ਉਹ ਗੱਲਾਂ ਬਿਲਕੁਲ ਭਵਿੱਖਬਾਣੀ ਹੁੰਦੀਆਂ ਨੇਗੀਆਂ। ਉਹ ਕਹਿੰਦਾ ਵੀ ਜਿਹੜਾ ਇਹ ਭਗਵੰਤ ਬੁੱਚੜਾ ਗਾ, ਇਹ ਬੇਅੰਤ ਬੁੱਚੜਾ ਦੇ ਬਰਾਬਰ ਦਾ ਹੋ ਗਿਆ। ਉਹੀ ਗੱਲਾਂ ਭਗਵੰਤ ਮਾਨ ਕਰਨ ਲੱਗਿਆ। ਜਿਹੜੀ ਸਰਕਾਰ ਸੀਗੀ ਆਪਣੀ ਕਾਂਗਰਸ ਦੀ, ਬੇਅੰਤ ਸੀਗਾ, ਬੇਅੰਤ ਵਾਲੇ ਗੱਲਾਂ ਤੇ ਇਹ ਉਤਰਿਆ ਵਾ। ਉਹਨੂੰ ਪਿੰਡਾਂ ਦੇ ਵਿੱਚ ਜਮਾਂ ਨਹੀਂ ਵੜਨ ਦਿੱਤਾ ਜਾਊਗਾ। ਜਿਸ ਹਿਸਾਬ ਦੇ ਨਾਲ ਇਹ ਉੱਭਰੀ ਸੀ ਸਰਕਾਰ, ਉਸ ਹਿਸਾਬ ਦੇ ਨਾਲ ਹੀ ਇਹ ਖਤਮ ਹੋ ਜਾਣੀ।
ਬੀਤੀ ਰਾਤ ਜੋ ਪ੍ਰਸ਼ਾਸਨ ਨੇ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ ਆ, ਉਹਦਾ ਅਸਰ ਆ ਜਿਹੜਾ ਉਹ ਪਿੰਡਾਂ ਦੇ ਵਿੱਚ ਦਿਖਣਾ ਸ਼ੁਰੂ ਹੋ ਗਿਆ, ਕਿਉਂਕਿ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਅਸੀਂ ਕਿਸਾਨਾਂ ਦੇ ਨਾਲ ਆ, ਉਹ ਕਿਸਾਨਾਂ ਦੇ ਬਰਖਲਾਫ ਉਤਰ ਆਈ, ਕਿਸਾਨਾਂ ਦੇ ਉਲਟ ਹੋ ਕੇ ਖੜ੍ਹ ਗਈ। ਰਾਤੋਂ ਰਾਤ ਬੁਲਡੋਜ਼ਰ ਚਲਾ ਕੇ ਧੱਕੇ ਨਾਲ ਕਿਸਾਨਾਂ ਤੋਂ ਖਨੌਰੀ ਬਾਰਡਰ ਤੇ ਸੰਭੂ ਬਾਰਡਰ ਖਾਲੀ ਕਰਵਾਇਆ ਗਿਆ। ਅਸੀਂ ਪਿੰਡ ਦੀ ਸੱਥ ਦੇ ਵਿੱਚ ਖੜ੍ਹੇ ਆ, ਪ੍ਰਦਰਸ਼ਨਕਾਰੀ ਲੋਕ ਵੀ ਬੈਠੇ ਨੇ, ਜਿਨ੍ਹਾਂ ਦੇ ਭੈਣ ਭਰਾ, ਚਾਚੇ ਤਾਏ ਜਾਂ ਦੋਸਤ ਮਿੱਤਰ, ਰਿਸ਼ਤੇਦਾਰ ਸੰਭੂ ਬਾਰਡਰ, ਖਨੌਰੀ ਬਾਰਡਰ ਤੇ ਧਰਨਾ ਦੇ ਰਹੇ ਸੀ। ਧਰਨਾ ਉਹ ਕਿਸੇ ਹੱਕ ਦੇ ਵਿੱਚ ਨਹੀਂ ਦੇ ਰਹੇ ਸੀ, ਉਹ ਧਰਨਾ ਐਮਐਸਪੀ ਦੇ ਹੱਕ ਦੇ ਵਿੱਚ ਦੇ ਰਹੇ ਸੀ। ਜਿੱਥੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਮੇਰਾ ਹਰਾ ਪੈਨ ਕਿਸਾਨਾਂ ਦੇ ਨਾਲ ਆ, ਉਹੀ ਭਗਵੰਤ ਮਾਨ ਅੱਜ ਕਿਸਾਨਾਂ ਦੇ ਉਲਟ ਹੋ ਕੇ ਰਾਤੋਂ ਰਾਤ ਬੁਲਡੋਜ਼ਰ ਚਲਾ ਕੇ ਕਿਸਾਨਾਂ ਦਾ ਉੱਥੇ ਜਿਹੜਾ ਧਰਨਾ ਸੀ ਉਹ ਚੁਕਵਾ ਦਿੱਤਾ ਗਿਆ। ਸਾਡੇ ਨਾਲ ਪਿੰਡ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜਿਹੜਾ ਕੁਛ ਰਾਤ ਹੋਇਆ, ਕਿਵੇਂ ਦੇਖਦੇ ਹੋ ਉਹਨੂੰ ਤੁਸੀਂ?
ਬਾਈ, ਜਿਹੜਾ ਰਾਤ ਹੋਇਆ ਬਹੁਤ ਹੀ ਮੰਦਭਾਗਾ, ਮਾੜਾ ਹੋਇਆ। ਤੇ
ਇਹਦਾ ਹੱਥ ਕਿਹਦਾ ਹੈ, ਕਿਹੜੀ ਸਰਕਾਰ ਦਾ ਇਹਦੇ ਪਿੱਛੇ?
ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੇਨ ਪੰਜਾਬ ਸਰਕਾਰ ਆ ਜਿਨ੍ਹਾਂ ਨੂੰ ਲੋਕਾਂ ਨੇ ਬੜੇ ਉਮੀਦਾਂ ਨਾਲ ਚੁਣਿਆ ਸੀ।
ਜੀ,
ਇਹਨਾਂ ਨੇ ਬਦਲਾਅ ਬਦਲਾਅ ਦਾ ਝਾਂਸਾ ਦੇ ਕੇ ਲੋਕਾਂ ਨੂੰ ਆਪਣੇ ਸ਼ਿਕੰਜੇ ਦੇ ਵਿੱਚ ਲੈ ਲਿਆ ਸੀ। ਹੁਣ ਬਹੁਤ ਹੀ ਮਾੜਾ ਹਾਲ ਕਰਨ ਲੱਗ ਗਈ। ਰਾਤ ਜੇ ਦੇਖ ਲਓ, ਖਨੌਰੀ ਬਾਰਡਰ, ਸੰਭੂ ਬਾਰਡਰ 'ਤੇ ਜੋ ਕਿਸਾਨਾਂ ਨਾਲ ਧੱਕਾ ਕੀਤਾ ਗਿਆ, ਉਹ ਬਹੁਤ ਹੀ ਦਰਦਨਾਕ ਹੈ। ਤੇ ਪ੍ਰਸ਼ਾਸਨ ਆ ਜਿਹੜਾ, ਮੈਂ ਤਾਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੂੰਗਾ, ਤੁਸੀਂ ਵੀ ਜੱਟ ਜ਼ਿਮੀਂਦਾਰਾਂ ਦੇ ਮੁੰਡੇ ਹੋ, ਤੁਸੀਂ ਵੀ ਜ਼ਮੀਨ ਜਾਇਦਾਦਾਂ ਦੇ ਮਾਲਕ ਹੋ ਯਾਰ, ਤੁਸੀਂ ਵੀ ਮਾੜਾ ਮੋਟਾ ਸੋਚ ਲਓ ਵੀ ਇੱਥੇ ਲੜਾਈ ਜਿਹੜੀ ਜ਼ਮੀਨ ਦੀ ਨਹੀਂ, ਨਾਲ ਜ਼ਮੀਰ ਦੀ ਵੀ ਆ। ਨਾਲ ਆਪਣੇ ਜੇ ਜ਼ਮੀਰ ਨਹੀਂ ਜਗਾਉਣੀ ਤਾਂ ਜ਼ਮੀਨਾਂ ਵੱਲ ਹੀ ਆਪਣੀਆਂ ਦੇਖ ਲਓ, ਜੇ ਜ਼ਮੀਨਾਂ ਜਾਣਗੀਆਂ ਤੁਹਾਡੀਆਂ ਵੀ ਜਾਣਗੀਆਂ। ਜਿਹੜੇ ਪੁਲਿਸ ਮੁਲਾਜ਼ਮ ਉੱਤੇ ਧੱਕਾ ਕਰਦੇ ਨੇ ਜਾਂ ਡਾਂਗਾਂ ਮਾਰਦੇ ਨੇ, ਜਿਹੜੇ ਕਹਿੰਦੇ ਨੇ ਸਾਨੂੰ ਸਰਕਾਰ ਵੱਲੋਂ ਆਦੇਸ਼ ਆਗਾ, ਉਹ ਆਦੇਸ਼ ਇਕੱਲਾ ਸਰਕਾਰ ਦਾ ਨਾ ਮੰਨਣ, ਆਪਣੇ ਘਰਾਂ ਵੱਲ ਵੀ ਝਾਤੀ ਮਾਰਨ ਵੀ ਸਾਡੇ ਤੇ ਸਭ ਤੋਂ ਵੱਡਾ ਕਲੰਕ ਅਸੀਂ ਲਾ ਰਹੇ ਹਾਂ ਆਪਣੇ ਮੱਥੇ ਤੇ।
ਮੌਜੂਦਾ ਸਰਕਾਰ, ਭਗਵੰਤ ਮਾਨ ਕਹਿੰਦਾ ਸੀ ਵੀ ਜਿਹੜਾ ਹਰਾ ਪੈਨ ਆ ਮੇਰਾ, ਇਹ ਕਿਸਾਨਾਂ ਦੇ ਹੱਕ ਵਿੱਚ ਆ, ਮੈਂ ਕਿਸਾਨਾਂ ਦਾ ਪੁੱਤਰ ਆ, ਮੈਂ ਵੀ ਸਾਰਾ ਕੁਝ ਕਰਦਾ, ਵੀ ਅਚਨਚੇਤ ਕੀ ਹੋਇਆ ਐਸਾ ਵੀ ਜਿਹੜਾ ਉਹਨਾਂ ਨੂੰ ਉੱਥੇ ਧਰਨਾ ਚੁਕਵਾਉਣਾ ਪੈ ਗਿਆ?
ਬਈ ਇਹ ਸਾਡੀਆਂ ਵੀ ਕਮੀਆਂ ਪੇਸ਼ੀਆਂ ਨੇ, ਚਾਹੇ ਯੂਨੀਅਨ ਦੇ ਵਿੱਚ ਲਾ ਲਓ, ਚਾਹੇ ਸਾਡੀਆਂ ਲਾ ਲਓ, ਅਸੀਂ ਅੱਖਾਂ ਮੀਚ ਕੇ ਇਹਨਾਂ ਨੂੰ ਵੋਟਾਂ ਪਾ ਦਿੰਦੇ ਹਾਂ। ਇੱਥੇ ਸਾਡੇ ਪਿੰਡ ਮੀਤ ਹੇਅਰ ਆਇਆ ਸੀ, ਅਸੀਂ ਸੇਵਾ ਸਿੰਘ ਦੇ ਬੁੱਤ ਕੋਲ ਘੇਰਿਆ ਸੀ, ਨਾਲ ਸਾਡੇ ਕਿਸਾਨ ਆਗੂ ਵੀ ਸੀ। ਉਹ ਮੀਤ ਨਾਲ ਰਿਸ਼ਤੇਦਾਰੀਆਂ ਕੱਢਣ ਲੱਗ ਗਏ, ਕਹਿੰਦੇ ਜੀ ਮੈਂ ਤੁਹਾਡਾ ਫੁੱਫੜ ਲੱਗਦਾ। ਮੈਂ ਤਾਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਉਹ ਭਾਈ ਫੁੱਫੜ ਵਾਲੇ ਪੁੱਛ ਲੈਣ ਨਾਲ ਦੇ ਉਹਨੂੰ ਮੀਤ ਹੇਅਰ ਨੂੰ ਵੀ ਭਾਈ ਸਾਡੇ ਨਾਲ ਧੱਕਾ ਕਿਉਂ ਕਰਦਾ। ਉਹ ਅੰਦਰ ਕੈਬਨ 'ਚ ਬਹਿ ਕੇ ਕਹਿੰਦੇ ਸੀ ਆਪਣੀ ਰਿਸ਼ਤੇਦਾਰੀ ਆ ਪੁਰਾਣੀ ਮੀਤ ਨਾਲ, ਜੇ ਮੀਤ ਨਾਲ ਰਿਸ਼ਤੇਦਾਰੀ ਆ ਤਾਂ ਮੀਤ ਨੂੰ ਹੁਣ ਰਿਸ਼ਤੇਦਾਰੀ ਤੌਰ ਤੇ ਪੁੱਛ ਲੈਣ ਵੀ ਭਾਈ ਸਾਡੇ ਨਾਲ ਧੱਕਾ ਕਿਉਂ ਹੋਇਆ, ਸਾਡੇ ਕਿਸਾਨ ਕਿਉਂ ਕੁੱਟੇ ਗਏ ਨੇ, ਟਰਾਲੀਆਂ ਪਲਟਾਈਆਂ ਗਈਆਂ ਨੇ, ਉੱਥੇ ਸਾਡੀਆਂ ਜਿਹੜੇ ਝੁੱਗੀਆਂ ਝੋਪੜੀਆਂ ਬਣਾਈਆਂ ਵੀ ਸੀ ਉਹ ਢਾਈਆਂ ਗਈਆਂ ਨੇ, ਇੰਨਾ ਨਜਾਇਜ਼ ਧੱਕਾ ਹੋਇਆ, ਰਾਤ ਨੂੰ ਅੰਨ੍ਹਾ ਤਸ਼ੱਦਦ ਕੀਤਾ ਗਿਆ। ਮੈਂ ਤਾਂ ਉਹਨਾਂ ਨੂੰ ਵੀ ਪੁੱਛ ਲਊ। ਬਾਈ ਇੱਕੋ ਇੱਕ ਹੱਲ ਆ, ਜਿੰਨੇ ਮਰਜ਼ੀ ਝੰਡੇ ਚੱਕ ਲਓ, ਜਿੰਨੇ ਮਰਜ਼ੀ ਗਰੁੱਪ ਬਣਾ ਲਓ, ਜਿੰਨਾ ਚਿਰ ਅਸੀਂ ਕੇਸਰੀ ਝੰਡੇ ਦੇ ਥੱਲੇ ਇਕੱਠੇ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਕੇਸਰੀ ਝੰਡੇ ਚੱਕਦੇ ਨਹੀਂ, ਜਿਹੜੇ ਝੰਡੇ ਤੋਂ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਚੀਕ ਮਾਰਦੀ ਆ, ਉਹ ਝੰਡੇ ਨੂੰ ਤਾਂ ਅਸੀਂ ਹੱਥ ਹੀ ਨਹੀਂ ਪਾਉਂਦੇ। ਜੇ ਅਸੀਂ ਕੇਸਰੀ ਝੰਡੇ ਨੂੰ ਜਿੱਦਣੇ ਹੱਥ ਪਾ ਲਿਆ ਨਾ, ਉਹ ਦਿਨ ਸੈਂਟਰ ਦੀ ਤੇ ਪੰਜਾਬ ਸਰਕਾਰ ਦੀ ਚੀਕ ਵੱਜੂਗੀ। ਜੇ ਅਸੀਂ ਚੀਕ ਮਰਵਾਉਣ ਵਾਲੇ ਪਾਸੇ ਨੂੰ ਤੁਰਨਾ ਤਾਂ ਕੇਸਰੀ ਝੰਡੇ ਦੇ ਥੱਲੇ ਇਕੱਠੇ ਹੋ ਕੇ ਆਪਣੇ ਵੱਖਰੇ ਘਰ ਖਾਲਿਸਤਾਨ ਦੀ ਮੰਗ ਕਰੋ ਸਿੱਧੇ ਰੂਪ ਵਿੱਚ।
ਤੇ ਸਾਡੇ ਨਾਲ ਇੱਥੇ ਤੇ ਸਾਡੇ ਨਾਲ ਇੱਥੇ ਇੱਕ ਅੰਕਲ ਹੋਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਸਾਡਾ ਹੱਲ ਹੋਊਗਾ।
ਅੰਕਲ, ਕਿਵੇਂ ਜਿਵੇਂ ਬੀਜੇਪੀ ਦਾ ਵਿਰੋਧ ਕੀਤਾ ਗਿਆ ਸੀ, ਕੀ 2027 ਦੇ ਵਿੱਚ ਇਹ ਸਰਕਾਰ ਦਾ ਵੀ ਵਿਰੋਧ ਕੀਤਾ ਜਾਊ?
ਸਰਕਾਰ ਦਾ ਵਿਰੋਧ ਕੀ, ਸਰਕਾਰ ਹੈ ਹੀ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ। ਸਰਕਾਰ ਹੋਵੇ ਤਾਂ ਇੱਥੇ ਪਿੰਡਾਂ ਦੇ ਵਿੱਚ ਲੁੱਟਾਂ ਖੋਹਾਂ, ਨਸ਼ੇ ਆਮ, ਇਹ ਸ਼ਰੇਆਮ ਗੰਦੀਆਂ ਵਾਰਦਾਤਾਂ ਸਾਰੀਆਂ ਹੋ ਰਹੀਆਂ ਨੇ। ਇਹ ਤਾਂ ਸ਼ਰੇਆਮ ਜੋ ਆਪਦੇ ਪੈਸੇ ਬਣਾ ਰਹੇ ਆ।
ਨਹੀਂ, ਭਗਵੰਤ ਮਾਨ ਦੀ ਸਰਕਾਰ ਨੇ ਬੁਲਡੋਜ਼ਰ ਚਲਾਇਆ ਸੀ ਨਸ਼ਿਆਂ ਖਿਲਾਫ।
ਹਾਂ। ਉਹ ਤਾਂ ਇੱਕ ਬੁਲਡੋਜ਼ਰ ਤਾਂ ਦਿਖਾਵਾ ਗਾ, ਬੁਲਡੋਜ਼ਰ ਤਾਂ ਜਿਹੜੇ ਹੱਕ ਮੰਗਣੇ ਉਹਨਾਂ ਦੇ ਖਾਤਰ ਚੱਲਣਾ। ਉਹ ਤਾਂ ਊਂ ਹੀ ਕਹਿ ਦਿੰਦਾ ਜੀ ਇਹ ਗੈਂਗਸਟਰਾਂ ਦੇ ਚਲਾਤਾ ਜੀ, ਇਹ ਨਸ਼ਿਆਂ ਦੇ ਵਾਲਿਆਂ ਦੇ ਖਿਲਾਫ ਚਲਾਤਾ। ਉਹਨਾਂ ਨੇ ਨਸ਼ੇ ਤੇ ਆਪ ਵਿਕਾਉਂਦੇ ਆ। ਦੱਸੋ, ਇਹਨਾਂ ਦੇ ਨਸ਼ੇ ਕੁੱਲੀਆਂ ਦੇ, ਜੇ ਇਹਨਾਂ ਦੇ ਕੋਠੀਆਂ ਦੇ ਕੋਲੇ ਵਿਕਦੇ ਆ, ਹੋਰ ਨਸ਼ੇ ਕਿੱਥੇ ਵਿਕਦੇ ਆ? ਇਹਨਾਂ ਦੇ ਨਸ਼ੇ ਕੋਲੇ ਵਿਕਦੇ ਆ। ਜੇ ਨਸ਼ੇ ਹਟਾਉਣੇ ਹੋਣ ਤਾਂ ਇਹ ਸਰਕਾਰ ਇੱਕ ਦਿਨ 'ਚ ਹਟਾ ਦਿੰਦੀ ਆ। ਜਾਂ ਤੁਸੀਂ ਦੱਸੋ, ਫੀਮ ਕੋਈ ਡੋਡੇ ਖਾਂਦੇ ਆ ਜਾਂ ਫੀਮ ਖਾਂਦੇ ਆ, ਉਹਨਾਂ ਨੂੰ ਤਾਂ ਇਹ ਰੋਕਦੇ ਆ। ਉਹ ਤੇ ਇੱਕ ਕਿਸੇ ਕੋਲੋਂ ਇੰਨੀ ਫੜੀ ਜਾਵੇ, ਉਹਨੂੰ ਰੋਕਦੇ ਆ। ਤੇ ਜੇ
ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰਕਾਰ ਦੀ ਕਾਰਜਕਾਰੀ ਜ਼ੀਰੋ ਆ ਜਾਂ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ, ਇਹ ਤਾਂ ਲੁੱਟਣ ਵਾਲੇ ਆ ਬਸ। ਉਹਦਾ ਡਾਕੂ ਆ ਗਏ ਉਹਨਾਂ ਨੂੰ, ਪਹਿਲਾਂ ਉਹ ਡਾਕੂ ਸੀਗੇ, ਇਹ ਡਾਕੂਆਂ ਦੇ ਪਿਓ ਆ ਗਏ ਜਿਹੜੇ। ਪਹਿਲਾਂ ਅਕਾਲੀ ਵੀ ਇਹੀ ਹਾਲ ਸੀ, ਕਾਂਗਰਸੀਆਂ ਦਾ ਵੀ ਇਹੀ ਹਾਲ ਸੀ, ਹੁਣ ਤਾਂ ਉਹਨਾਂ ਦਾ ਦੋਹਾਂ ਦੇ ਪਿਓ ਆ, ਉਦੂੰ ਵੱਡੇ ਲੁਟੇਰੇ ਨੇ ਇਹ।
ਤੇ ਸਾਡੇ ਨਾਲ ਇੱਥੇ ਇੱਕ ਵੀਰ ਹੋਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਕਿਵੇਂ ਦੇਖਦੇ ਹੋ ਜੋ ਸਰਕਾਰ ਨੇ ਰਾਤ ਤਸ਼ੱਦਦ ਕੀਤੀ ਆ ਕਿਸਾਨਾਂ ਤੇ, ਕਿਵੇਂ ਦੇਖਦੇ ਹੋ?
ਸਰਕਾਰ ਨੇ ਜੋ ਕੰਮ ਕੀਤਾ, ਇਹ ਬਹੁਤ ਮੰਦਭਾਗਾ ਕੰਮ ਕੀਤਾ।
ਜੋ ਕਿਸਾਨਾਂ ਦੇ ਨਾਲ ਜੁੜਨਾ ਚਾਹੀਦਾ ਸੀਗਾ। ਇਹੀ ਭਗਵੰਤ ਮਾਨ 2018 ਦੇ ਵਿੱਚ ਕਿਸਾਨਾਂ ਦੇ ਵਿੱਚ ਬਹਿ ਕੇ ਫੋਟੋਆਂ ਵੀ ਖਿਚਾਈਆਂ ਨੇ। ਸਰਕਾਰ ਕਿਸਾਨਾਂ ਨੇ ਦੇ ਨਾਲ ਮੁਰਦਾਬਾਦ ਜਿੰਦਾਬਾਦ, ਉਹ ਜਿਹੜੀਆਂ ਸਰਕਾਰਾਂ ਸੀਗੀਆਂ ਉਸ ਟਾਈਮ ਦੀਆਂ, ਉਹਨਾਂ ਦੇ ਖਿਲਾਫ ਇਹਨੇ ਨਾਅਰੇ ਵੀ ਲਾਏ ਨੇ ਵੀ ਕਿਸਾਨਾਂ ਦੀਆਂ ਜੋ ਮੰਗਾਂ ਨੇਗੀਆਂ ਇਹ ਸਾਰੀਆਂ ਕਬੂਲ ਕਰਨੀਆਂ ਚਾਹੀਦੀਆਂ ਨੇ ਸਰਕਾਰ ਨੂੰ। ਹੁਣ ਇਹਦੀ ਸਰਕਾਰ ਆਈ ਵੀ ਆ, ਹੁਣ ਇਹਦੇ ਹੱਥ 'ਚ ਆ ਸਭ ਕੁਝ। ਹੁਣ ਸਰਕਾਰ ਦੇ ਨਾਲ ਇਹ ਸੈਂਟਰ ਵਾਲੀ ਦੇ ਨਾਲ ਜੁੜਿਆ ਵਾ, ਜੋ ਸਾਡੇ ਕਿਸਾਨਾਂ ਦੇ ਨਾਲ ਇਹਨੇ ਇੰਨੀ ਉਹ ਕੀਤੀ ਆ, ਧੱਕੇਸ਼ਾਹੀ ਕੀਤੀ ਆ। ਉੱਥੇ ਬਹਿ ਕੇ ਪੁਲਿਸ ਪ੍ਰਸ਼ਾਸਨ ਨੂੰ ਧੱਕਾ ਕਰਕੇ ਵੀ ਨਹੀਂ ਤਾਂ ਤੁਹਾਡੀਆਂ ਵਰਦੀਆਂ ਲਾਹੂੰਗਾ।
ਮੀਟਿੰਗ ਦਾ ਬਹਾਨਾ ਬਣਾ ਕੇ।
ਹਾਂ, ਕਿਸਾਨਾਂ ਨੂੰ ਮੀਟਿੰਗ ਦਾ ਬਹਾਨਾ ਲਾ ਕੇ ਉਹਨਾਂ ਨੂੰ ਸੱਦਿਆ ਗਿਆ, ਉਹਨਾਂ ਨੂੰ ਗਲਾਵੇ ਦੇ ਵਿੱਚ ਲੈ ਕੇ ਉਹਨੂੰ ਪੁਲਿਸ ਨੂੰ ਕਿਹਾ ਗਿਆ ਵੀ ਇਹਨਾਂ ਨੂੰ ਤੁਸੀਂ ਖਦੇੜੋ, ਨਹੀਂ ਤੁਹਾਡੀਆਂ ਵਰਦੀਆਂ ਲਾਹ ਕੇ ਸਾਡੇ ਕਿੱਲੇ ਟੰਗ ਦਿਓ, ਨਹੀਂ ਇਹਨਾਂ ਨੂੰ ਭਜਾਓ ਇੱਥੋਂ। ਉੱਥੇ ਸਾਰੇ ਜੇਸੀਬੀ ਦੇ ਨਾਲ ਉਹਨਾਂ ਦੀਆਂ ਤੰਬੂ ਤੋੜੇ ਗਏ, ਕਿਸਾਨਾਂ ਦੇ ਕੁੱਟਮਾਰ ਕੀਤੀ ਗਈ ਤੇ ਉਹਨਾਂ ਨੂੰ ਖਦੇੜਿਆ ਗਿਆ ਉੱਥੋਂ। ਉੱਥੇ ਬਹੁਤ ਮਾੜਾ ਕੀਤਾ ਸਰਕਾਰ ਨੇ ਜੋ ਕੀਤਾ। ਸੋ ਇਹ ਗੱਲ ਨਾ ਭਗਵੰਤ ਮਾਨ ਨੂੰ ਆਪਣੀ ਸਰਕਾਰ ਜਿਹੜੀ ਬਣ ਗਈ, ਬਾਈ ਦੀਪ ਸਿੱਧੂ ਨੇ ਸੱਚ ਕਹੀ ਸੀਗੀ। ਉਹ ਗੱਲਾਂ ਬਿਲਕੁਲ ਭਵਿੱਖਬਾਣੀ ਹੁੰਦੀਆਂ ਨੇਗੀਆਂ। ਉਹ ਕਹਿੰਦਾ ਵੀ ਜਿਹੜਾ ਇਹ ਭਗਵੰਤ ਬੁੱਚੜਾ ਗਾ, ਇਹ ਬੇਅੰਤ ਬੁੱਚੜਾ ਦੇ ਬਰਾਬਰ ਦਾ ਹੋ ਗਿਆ। ਉਹੀ ਗੱਲਾਂ ਭਗਵੰਤ ਮਾਨ ਕਰਨ ਲੱਗਿਆ। ਜਿਹੜੀ ਸਰਕਾਰ ਸੀਗੀ ਆਪਣੀ ਕਾਂਗਰਸ ਦੀ, ਬੇਅੰਤ ਸੀਗਾ, ਬੇਅੰਤ ਵਾਲੇ ਗੱਲਾਂ ਤੇ ਇਹ ਉਤਰਿਆ ਵਾ, ਬਿਲਕੁਲ ਉਹੀ ਗੱਲਾਂ ਇਹ ਕਰ ਰਿਹਾ। ਇੱਕ ਆਪਣੇ ਇੱਥੇ ਇੱਕ ਬੱਚਾ ਕਿਡਨੈਪ ਕੀਤਾ ਸੀਗਾ, ਬੱਚਾ ਜਿਹੜਾ ਕਿਡਨੈਪ ਕੀਤਾ ਸੀਗਾ ਦੋ ਜਣਿਆਂ ਨੂੰ ਇਹਨਾਂ ਨੇ ਜਦੋਂ ਭਾਲ ਲਿਆ, ਭਾਲ ਕੇ ਉਹਨਾਂ ਦਾ ਉੱਥੇ ਉਹਨਾਂ ਨੂੰ ਮਾਰਤਾ, ਐਨਕਾਊਂਟਰ ਕਰਤਾ, ਦੂਜੇ ਦਿਨ ਐਨਕਾਊਂਟਰ ਕਰਤਾ।
ਦੂਜੇ ਮੁੰਡੇ ਦਾ ਐਨਕਾਊਂਟਰ ਕਰਤਾ।
ਉਹ ਦਹਿਸ਼ਤ ਫੈਲਾਉਣ ਖਾਤਰ ਹੀ ਆ ਨਾ ਵੀ ਲੋਕਾਂ 'ਚ ਦਹਿਸ਼ਤ ਫੈਲ ਜੇ ਵੀ ਸਰਕਾਰ ਇਹ ਬਹੁਤ ਹੋਆ। ਹੁਣ ਜਿਹੜੀ ਗੱਲ ਕਰਦੇ ਤੁਸੀਂ ਨਸ਼ੇ ਦੀ, ਨਸ਼ੇ ਦੀਆਂ ਜਿਹੜੀਆਂ ਕੋਈ ਕਬਜ਼ੇ ਕੀਤੇ ਬਣੇ ਪੰਚਾਇਤੀ ਜਾਂ ਸਰਕਾਰ ਦੀਆਂ ਜ਼ਮੀਨਾਂ ਤੇ ਘਰ ਪਾਏ ਵੇ ਆ, ਸਰਕਾਰ ਉਹੀ ਘਰ ਢਾਹ ਰਹੀ ਆ। ਜਿਹੜੇ ਕੋਈ ਵੱਡੇ ਲੈਂਡਲਾਰਡ ਆ, ਆਪਦੇ 20-20 ਕਿੱਲਿਆਂ ਦੇ ਵਿਚਾਲੇ ਕੋਠੀਆਂ ਪਾਈਆਂ ਬਣੇ, ਬੰਗਲੇ ਪਾਏ ਵੇ ਆ, ਉਹ ਜਿਹੜੇ ਚਿੱਟਾ ਵੇਚ ਰਹੇ ਨੇ ਜਾਂ ਕੋਈ ਹੋਰ ਵੇਚ ਰਹੇ ਨੇ, ਉਹਨਾਂ ਦੇ ਢਾਹ ਕੇ ਦਿਖਾਉਣ ਤਾਂ ਫੋਟੋਆਂ ਆਈਆਂ ਨੇ, ਤੁਸੀਂ ਅਖਬਾਰ 'ਚ ਦੇਖਿਆ ਹੋਣਗੀਆਂ, ਤੁਸੀਂ ਪੱਤਰਕਾਰਾਂ ਨੇ ਚੜਾਵਾ ਦਿੰਦੇ ਨੇ ਉਹਨਾਂ ਨੂੰ, ਉਹਨਾਂ ਦੇ ਉੱਥੇ ਜਾ ਕੇ ਉਹ ਢਾਉਣ ਤਾਂ ਉਹ ਆਪਣੇ ਇਹ 'ਚ ਖਬਰਾਂ 'ਚ ਵੀ ਦੇਖਿਆ ਹੈਗਾ ਤੁਸੀਂ ਫੇਸਬੁੱਕ ਤੇ ਵੀ ਦੇਖਿਆ ਹੋਊਗਾ।
ਚੜਾਵਾ ਦਿੰਦੇ ਆ।
ਉਹ ਬਿਲਕੁਲ ਕੋਠੀ ਵੀ ਦਿਖਾਈ ਆ ਉਹਨਾਂ ਨੇ ਵੀ ਆਹ ਕੋਠੀ ਨੂੰ ਫੜਦਾ ਜਿੱਥੇ ਨਿੱਤ ਦਾ 5-5 ਕਿਲੋ ਚਿੱਟਾ ਵਿਕਦਾ।
2027 ਦੇ ਵਿੱਚ ਕੀ ਰਣਨੀਤੀ ਹੈ ਤੁਹਾਡੀ ਵੀ ਪਿੰਡਾਂ ਦੇ ਵਿੱਚ ਵੜਨ ਦਿੱਤਾ ਜਾਊਗਾ ਇਹਨਾਂ ਨੂੰ?
ਇਹਨਾਂ ਨੂੰ ਪਿੰਡਾਂ ਦੇ ਵਿੱਚ ਜਮਾਂ ਨਹੀਂ ਵੜਨ ਦਿੱਤਾ ਜਾਊਗਾ। ਜੇ ਜਿਸ ਹਿਸਾਬ ਦੇ ਨਾਲ ਇਹ ਉੱਭਰੀ ਸੀ ਸਰਕਾਰ, ਉਸ ਹਿਸਾਬ ਦੇ ਨਾਲ ਹੀ ਇਹ ਖਤਮ ਹੋ ਜਾਣੀ ਆ। ਇਹਨਾਂ ਦਾ ਕੋਈ ਵੀ ਇਹਦੇ ਵਿੱਚ ਇੱਥੇ ਇਹਨਾਂ ਦਾ ਰਹਿਣਾ ਨਹੀਂ ਵਜੂਦ, ਇਹਨਾਂ ਦਾ ਵਜੂਦ ਜਮਾਂ ਖਤਮ ਹੋ ਜਾਊਗਾ।
ਜੀ।
ਅਸੀਂ ਤਾਂ ਗੱਲ ਕਰਦੇ ਹਾਂ ਕਿਸਾਨ ਯੂਨੀਅਨਾਂ ਨੂੰ ਵੀ, ਵੀ ਭਾਈ ਤੁਸੀਂ ਕੇਸਰੀ ਨਿਸ਼ਾਨ ਦੇ ਥੱਲੇ ਆਵੋ। ਸਾਡੀ ਫਸਲਾਂ ਦੀ ਵੀ ਲੜਾਈ ਆ, ਪਹਿਲਾਂ ਸਾਡੀ ਨਸਲਾਂ ਦੀ ਲੜਾਈ ਆ। ਜੇ ਸਾਡੀਆਂ ਨਸਲਾਂ ਬਚਣਗੀਆਂ ਫੇਰ ਅਸੀਂ ਫਸਲਾਂ ਦੀ ਸਾਂਭ ਸੰਭਾਲ ਕਰਾਂਗੇ। ਸਾਡਾ ਜਿਹੜਾ ਨਸ਼ਾ ਗਾ, ਨਸ਼ੇ ਤੋਂ ਇਹ ਪੰਜਾਬ ਨੂੰ ਸਾਡੇ ਨੂੰ ਮੁਕਤ ਕੀਤਾ ਜਾਵੇ ਤੇ ਸੋ ਕੇਸਰੀ ਨਿਸ਼ਾਨ ਦੇ ਥੱਲੇ ਆਵੋ ਤੇ ਇਹੀ ਸਾਡੀ ਬੇਨਤੀ ਆ ਵੀ ਸਾਰੇ ਜੁੜ ਕੇ ਇਕੱਠੇ ਹੋ ਕੇ ਕੇਸਰੀ ਨਿਸ਼ਾਨ ਥੱਲੇ ਲੜੀਏ। ਅੱਡੋ ਅੱਡੀ ਝੰਡੇ ਚੱਕ ਕੇ ਸਾਡਾ ਕੁਝ ਨਹੀਂ ਬਣਨਾ। ਜੇ ਸਾਡੀ ਮੁੱਠੀ ਬੰਦ ਆ ਤਾਂ ਸਭ ਕੁਝ ਆ, ਜੇ ਮੁੱਠੀ ਖੁੱਲੀ ਵੀ ਆ ਤਾਂ ਸਾਡੇ ਪੱਲੇ ਕੁਝ ਵੀ ਨਹੀਂ ਪੈਣਾ।
ਪਿੰਡ ਦੇ ਲੋਕਾਂ ਦਾ ਕਹਿਣਾ ਵੀ ਜਿੰਨਾ ਟਾਈਮ ਆਪਾਂ ਇੱਕ ਕੇਸਰੀ ਨਿਸ਼ਾਨ ਥੱਲੇ ਨਹੀਂ ਆਉਂਦੇ, ਉਹਨਾਂ ਟਾਈਮ ਮਸਲੇ ਦਾ ਕੋਈ ਹੱਲ ਹੀ ਨਹੀਂ ਹੈਗਾ। ਬਾਕੀ ਪੂਰਨ ਤੌਰ ਤੇ ਇਹਨਾਂ ਨੇ ਕਿਹਾ ਵੀ 2027 ਦੇ ਵਿੱਚ ਇਹ ਸਰਕਾਰ ਦਾ ਵੀ, ਜਿਵੇਂ ਭਾਜਪਾ ਸਰਕਾਰ ਬੀਜੇਪੀ ਦਾ ਬਾਈਕਾਟ ਕੀਤਾ ਹੋਇਆ, ਉਹ ਰਿਜ਼ਲਟ ਅੱਜ ਤੋਂ ਹੀ ਦੇਖਣੇ ਸ਼ੁਰੂ ਹੋ ਗਏ, ਕਿਉਂਕਿ 10% ਲੋਕ ਰਾਤ ਹੀ ਪਲਟ ਗਏ ਸੀ, ਕਿਉਂਕਿ ਰਾਤ ਹੀ ਇਹਨਾਂ ਦੀ ਸਰਕਾਰ ਡਿੱਗਣ ਲੱਗ ਗਈ ਸੀ। ਧੰਨਵਾਦ।
ਠੀਕ ਆ, ਵਧੀਆ ਹੋ ਗਿਆ।